ਹੈਲੋ, ਸਾਰਿਆਂ ਨੂੰ Surjit Tumbar ਦੀ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਅਦਾਬ। ਦੋਸਤੋ, ਮੈਂ ਅੱਜ ਤੁਹਾਡੇ ਨਾਲ ਇੱਕ ਨਹਾਈ ਧੋਈ ਦੀ ਰਸਮ ਹੁੰਦੀ ਹੈ ਜਦੋਂ, ਉਸ ਵੇਲੇ ਦਾ ਗੀਤ ਕਹਿ ਲਓ ਪੇਸ਼ ਕਰਨ ਜਾ ਰਹੀ ਹਾਂ ਮੈਂ। ਉਮੀਦ ਹੈ ਸਾਰਿਆਂ ਨੂੰ ਪਸੰਦ ਆਏਗਾ। ਰੰਗ ਪੰਜਾਬ ਦੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਲਓ ਹੁਣ ਸੁਣੋ। ਚੰਨਣ ਚੌਂਕੀ ਨੀ ਮੈਂ ਵਿਹੜੇ ਡਹਾਵਾਂ, ਵਿਹੜੇ ਵਿੱਚ ਡਹਾਵਾਂ, ਕੀਹਦਾ ਪੋਤਾ ਨਹਾਵੇ। ਚੰਨਣ ਚੌਂਕੀ ਨੀ ਮੈਂ ਵਿਹੜੇ ਡਹਾਵਾਂ, ਵਿਹੜੇ ਵਿੱਚ ਡਹਾਵਾਂ, ਬਾਬੇ ਪੋਤਾ ਨਹਾਵੇ। ਖਬਰ ਕਰੋ ਨੀ ਇਹਦੀ ਦਾਦੀ ਰਾਣੀ ਨੂੰ, ਇਹਦੇ ਸ਼ਗਨ ਕਰੇ। ਸੱਦ ਬੁਲਾਵੋ ਨੀ ਇਹਦੇ ਦਾਦੇ ਰਾਜੇ ਨੂੰ, ਇਹਦੇ ਦਾਦੇ ਰਾਜੇ ਨੂੰ, ਦੰਮਾ ਬੋਰੀ ਬਾਰੇ। ਚੰਨਣ ਚੌਂਕੀ ਨੀ ਮੈਂ ਵਿਹੜੇ ਡਹਾਵਾਂ, ਵਿਹੜੇ ਵਿੱਚ ਡਹਾਵਾਂ, ਕੀਹਦਾ ਪੋਤਾ ਨਹਾਵੇ। ਚੰਨਣ ਚੌਂਕੀ ਨੀ ਮੈਂ ਵਿਹੜੇ ਡਹਾਵਾਂ, ਵਿਹੜੇ ਵਿੱਚ ਡਹਾਵਾਂ, ਬਾਬੇ ਪੋਤਾ ਨਹਾਵੇ। ਸੱਦ ਬੁਲਾਵੋ ਨੀ ਇਹਦੀ ਦਾਦੀ ਰਾਣੀ ਨੂੰ, ਇਹਦੀ ਦਾਦੀ ਰਾਣੀ ਨੂੰ, ਇਹਦੇ ਸ਼ਗਨ ਕਰੇ। ਖਬਰ ਕਰੋ ਜੀ ਇਹਦੇ ਦਾਦੇ ਰਾਜੇ ਨੂੰ, ਇਹਦੇ ਦਾਦੇ ਰਾਜੇ ਨੂੰ, ਦੰਮਾ ਬੋਰੀ ਬਾਰੇ।
ਚੰਨਣ ਚੌਂਕੀ ਨੀ ਮੈਂ ਵਿਹੜੇ ਡਹਾਵਾਂ, ਵਿਹੜੇ ਵਿੱਚ ਡਹਾਵਾਂ, ਕੀਹਦਾ ਬੇਟਾ ਨਹਾਵੇ। ਚੰਨਣ ਚੌਂਕੀ ਨੀ ਮੈਂ ਵਿਹੜੇ ਡਹਾਵਾਂ, ਵਿਹੜੇ ਵਿੱਚ ਡਹਾਵਾਂ, ਕੀਹਦਾ ਬੇਟਾ ਨਹਾਵੇ। ਸੱਦ ਬੁਲਾਵੋ ਨੀ ਇਹਦੀ ਮਾਤਾ ਰਾਣੀ ਨੂੰ, ਇਹਦੀ ਮਾਤਾ ਰਾਣੀ ਨੂੰ, ਇਹਦੇ ਸ਼ਗਨ ਕਰੇ। ਸੱਦ ਬੁਲਾਵੋ ਨੀ ਇਹਦੀ ਮਾਤਾ ਰਾਣੀ ਨੂੰ, ਪੈਰੀਂ ਤਲੀ ਧਰੇ। ਸੱਦ ਬੁਲਾਵੋ ਨੀ ਇਹਦੀ ਮਾਤਾ ਰਾਣੀ ਨੂੰ, ਪੈਰ ਤਲੀ ਧਰੇ। ਖਬਰ ਕਰੋ ਜੀ ਇਹਦੇ ਬਾਬਲ ਰਾਜੇ ਨੂੰ, ਇਹਦੇ ਬਾਬਲ ਰਾਜੇ ਨੂੰ, ਦੰਮਾ ਬੋਰੀ ਬਾਰੇ। ਖਬਰ ਕਰੋ ਜੀ ਇਹਦੇ ਬਾਬਲ ਰਾਜੇ ਨੂੰ, ਦੰਮਾ ਬੋਰੀ ਬਾਰੇ। ਚੰਨਣ ਚੌਂਕੀ ਨੀ ਮੈਂ ਵਿਹੜੇ ਡਹਾਵਾਂ, ਵਿਹੜੇ ਵਿੱਚ ਡਹਾਵਾਂ, ਕੀਹਦਾ ਭਤੀਜਾ ਨਹਾਏ। ਚੰਨਣ ਚੌਂਕੀ ਨੀ ਮੈਂ ਵਿਹੜੇ ਡਹਾਵਾਂ, ਵਿਹੜੇ ਵਿੱਚ ਡਹਾਵਾਂ, ਚਾਚੇ ਭਤੀਜਾ ਨਹਾਵੇ। ਖਬਰ ਕਰੋ ਨੀ ਇਹਦੀ ਚਾਚੀ ਰਾਣੀ ਨੂੰ, ਇਹਦੀ ਚਾਚੀ ਰਾਣੀ ਨੂੰ, ਇਹਦੇ ਸ਼ਗਨ ਕਰੇ। ਖਬਰ ਕਰੋ ਨੀ ਇਹਦੀ ਚਾਚੀ ਰਾਣੀ ਨੂੰ, ਇਹਦੀ ਚਾਚੀ ਰਾਣੀ ਨੂੰ, ਇਹਦੇ ਸ਼ਗਨ ਕਰੇ। ਸੱਦ ਬੁਲਾਓ ਜੀ ਇਹਦੇ ਚਾਚੇ ਰਾਜੇ ਨੂੰ, ਇਹਦੇ ਤਾਏ ਰਾਜੇ ਨੂੰ, ਦੰਮਾ ਬੋਰੀ ਬਾਰੇ।
ਸੱਦ ਬੁਲਾਓ ਜੀ ਇਹਦੇ ਤਾਏ ਰਾਜੇ ਨੂੰ, ਇਹਦੇ ਚਾਚੇ ਰਾਜੇ ਨੂੰ, ਦੰਮਾ ਬੋਰੀ ਬਾਰੇ। ਚੰਨਣ ਚੌਂਕੀ ਨੀ ਮੈਂ ਵਿਹੜੇ ਡਹਾਵਾਂ, ਵਿਹੜੇ ਵਿੱਚ ਡਹਾਵਾਂ, ਕਿਹਦਾ ਭਾਣਜਾ ਨਾਵੇ। ਚੰਨਣ ਚੌਂਕੀ ਨੀ ਮੈਂ ਵਿਹੜੇ ਡਹਾਵਾਂ, ਵਿਹੜੇ ਵਿੱਚ ਡਹਾਵਾਂ, ਮਾਮੇ ਦਾ ਭਾਣਜਾ ਨਾਵੇ। ਖਬਰ ਕਰੋ ਨੀ ਇਹਦੀ ਮਾਮੀ ਰਾਣੀ ਨੂੰ, ਇਹਦੀ ਮਾਮੀ ਰਾਣੀ ਨੂੰ, ਇਹਦੇ ਸ਼ਗਨ ਕਰੇ। ਸੱਦ ਬੁਲਾਵੋ ਜੀ ਇਹਦੇ ਮਾਮੇ ਰਾਜੇ ਨੂੰ, ਪਟੜੀ ਥੱਲੇ ਲਾਵੇ। ਸੱਦ ਬੁਲਾਵੋ ਜੀ ਇਹਦੇ ਮਾਮੇ ਰਾਜੇ ਨੂੰ, ਪਟੜੀਓਂ ਥੱਲੇ ਲਾਵੇ। ਚੰਨਣ ਚੌਂਕੀ ਨੀ ਮੈਂ ਵਿਹੜੇ ਡਹਾਵਾਂ, ਵਿਹੜੇ ਵਿੱਚ ਡਹਾਵਾਂ, ਕਿਹਦਾ ਵੀਰਾ ਨਾਵੇ। ਚੰਨਣ ਚੌਂਕੀ ਨੀ ਮੈਂ ਵਿਹੜੇ ਡਹਾਵਾਂ, ਵਿਹੜੇ ਵਿੱਚ ਡਹਾਵਾਂ, ਕਿਹਦਾ ਵੀਰਾ ਨਾਵੇ। ਖਬਰ ਕਰੋ ਨੀ ਇਹਦੀ ਭੈਣ ਰਾਣੀ ਨੂੰ, ਇਹਦੀ ਭੈਣ ਰਾਣੀ ਨੂੰ, ਇਹਦੇ ਸ਼ਗਨ ਕਰੇ। ਖਬਰ ਕਰੋ ਨੀ ਇਹਦੀ ਭੈਣ ਰਾਣੀ ਨੂੰ, ਇਹਦੇ ਸ਼ਗਨ ਕਰੇ। ਸੱਦ ਬੁਲਾਵੋ ਜੀ ਇਹਦੇ ਜੀਜੇ ਰਾਜੇ ਨੂੰ, ਇਹਦੇ ਜੀਜੇ ਰਾਜੇ ਨੂੰ, ਦੰਮਾ ਬੋਰੀ ਬਾਰੇ। ਸੱਦ ਬੁਲਾਵੋ ਜੀ ਇਹਦੇ ਜੀਜੇ ਰਾਜੇ ਨੂੰ, ਦੰਮਾ ਬੋਰੀ ਬਾਰੇ। ਚੰਨਣ ਚੌਂਕੀ ਨੀ ਮੈਂ ਵਿਹੜੇ ਡਹਾਵਾਂ, ਵਿਹੜੇ ਵਿੱਚ ਡਹਾਵਾਂ, ਮਾਮੇ ਭਾਣਜਾ ਨਾਵੇ। ਚੰਨਣ ਚੌਂਕੀ ਨੀ ਮੈਂ ਵਿਹੜੇ ਡਹਾਵਾਂ, ਮਾਮੇ ਦਾ ਭਾਣਜਾ ਨਾਵੇ। ਖਬਰ ਕਰੋ ਨੀ ਇਹਦੀ ਮਾਮੀ ਰਾਣੀ ਨੂੰ, ਇਹਦੀ ਮਾਮੀ ਰਾਣੀ ਨੂੰ, ਇਹਦੇ ਸ਼ਗਨ ਕਰੇ। ਖਬਰ ਕਰੋ ਨੀ ਇਹਦੀ ਮਾਮੀ ਰਾਣੀ ਨੂੰ, ਇਹਦੇ ਸ਼ਗਨ ਕਰੇ। ਸੱਦ ਬੁਲਾਵੋ ਨੀ ਇਹਦੇ ਮਾਮੇ ਰਾਜੇ ਨੂੰ, ਪਟੜੀਓਂ ਥੱਲੇ ਲਾਵੇ। ਸੱਦ ਬੁਲਾਵੋ ਜੀ ਇਹਦੇ ਮਾਮੇ ਰਾਜੇ ਨੂੰ, ਪਟੜੀਓਂ ਥੱਲੇ ਲਾਵੇ। ਸੱਦ ਬੁਲਾਵੋ ਜੀ ਇਹਦੇ ਮਾਮੇ ਰਾਜੇ ਨੂੰ, ਪਟੜੀਓਂ ਥੱਲੇ ਲਾਵੇ। ਦੋਸਤੋ, ਇਹ ਗੀਤ ਸੀਗਾ ਨਹਾਈ ਧੋਈ ਦਾ, ਜਿਸ ਵੇਲੇ ਵਿਆਹ ਤੋਂ ਪਹਿਲਾਂ ਮਾਈਏ ਤੋਂ ਬਾਅਦ, ਤੀਸਰੇ ਮਾਈਏ ਤੋਂ ਬਾਅਦ ਮੁੰਡੇ ਨੂੰ ਨਹਾਈ ਧੋਈ ਕਰਵਾਈ ਜਾਂਦੀ ਹੈ ਤੜਕੇ। ਤਾਂ ਇਹ ਹੁੰਦਾ ਮਾਮਿਆਂ ਦਾ ਹੁੰਦਾ, ਮਾਮਾ ਚੁੱਕ ਕੇ ਪਟੜੀ ਤੋਂ ਉੱਤੋਂ ਲਾਹੁੰਦਾ ਹੈ ਫਿਰ ਗੋਦੀ ਚੱਕ ਕੇ। ਹੁਣ ਤਾਂ ਵੱਡੇ ਹੁੰਦੇ ਆ ਤੇ ਪਹਿਲਾਂ ਛੋਟੇ ਹੁੰਦੇ ਸੀ ਤੇ ਗੋਦੀ ਚੱਕ ਲੈਂਦੇ ਸੀ, ਤੇ ਹੁਣ ਅੱਜ ਕੱਲ੍ਹ ਵੱਡੇ ਕਰਕੇ ਵਿਆਹ ਕਰਦੇ ਆ, ਇਸ ਵਾਸਤੇ ਉਹ ਹੱਥ ਫੜ ਕੇ ਹੀ, ਹੱਥ ਫੜ ਕੇ ਲੈ ਆਉਂਦੇ ਕਮਰੇ ਵਿੱਚ, ਉਹ ਮਾਮੀ ਸ਼ਗਨ ਦਿੰਦੀ ਆ ਫਿਰ। ਤੇ ਉਸ ਵੇਲੇ ਦਾ ਇਹ ਗੀਤ ਹੈ। ਮੈਂ ਹੁਣ ਮਾਈਏ ਦੇ, ਨਹਾਈ ਧੋਈ ਦੇ ਤੇ ਇਸ ਤਰ੍ਹਾਂ ਦੇ ਮੈਂ, ਕਿਉਂਕਿ ਸੁਹਾਗ ਤੇ ਘੋੜੀਆਂ ਮੈਂ ਕਾਫੀ ਗਾ ਲਏ, ਕਾਫੀ ਸੁਣਾ ਦਿੱਤੇ ਮੈਂ। ਇਹ ਹੁਣ ਜਿਹੜੀਆਂ ਰਸਮਾਂ ਹੁੰਦੀਆਂ, ਮਾਈਏ ਦੀ ਰਸਮ ਹੁੰਦੀ ਹੈ ਤੇ ਆਪਣੇ ਨਹਾਈ ਧੋਈ ਦੀ ਹੁੰਦੀ ਹੈ, ਉਹ ਮੈਂ ਹੋਰ ਤੁਹਾਡੇ ਵਾਸਤੇ ਪੇਸ਼ ਕਰੂੰਗੀ। ਇਹ ਜੇ ਚੰਗਾ ਲੱਗਿਆ। ਮੈਂ ਪਹਿਲੇ ਹਮੇਸ਼ਾ ਦੋਸਤੋ ਕਹਿੰਦੀ ਹਾਂ ਕਿ ਮੈਂ ਕੋਈ ਪੜ੍ਹ ਕੇ ਨਹੀਂ ਜਾਂ ਲਿਖ ਕੇ ਨਹੀਂ ਮੈਂ ਸੁਣਾਉਂਦੀ। ਮੈਂ ਜਿਸ ਤਰ੍ਹਾਂ ਆਮ ਮੈਨੂੰ ਯਾਦ ਆਉਂਦਾ ਕੋਈ ਵੀ, ਉਸ ਤਰ੍ਹਾਂ ਹੀ ਮੈਂ ਸੁਣਾਉਂਦੀ ਹਾਂ। ਕੋਈ ਟੱਪਾ ਅੱਗੇ ਪਿੱਛੇ ਵੀ ਹੋ ਸਕਦਾ ਜਾਂ ਕੋਈ ਘੱਟ ਵੱਧ ਵੀ ਹੋ ਸਕਦਾ ਹੈ। ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹਾਂ ਕਿ ਮੈਂ ਨਾ ਪੜ੍ਹ ਕੇ ਸੁਣਾਉਂਦੀ ਹਾਂ, ਨਾ ਮਤਲਬ ਕਿਤੋਂ ਉਹ ਹੈ। ਤੇ ਜਿਹੜਾ ਮੈਨੂੰ ਯਾਦ ਆਉਂਦਾ, ਜਿੰਨਾ ਕੁ ਯਾਦ ਆਉਂਦਾ, ਉਸ ਤਰ੍ਹਾਂ ਹੀ ਮੈਂ ਸੁਣਾਉਂਦੀ ਹਾਂ। ਕੋਈ ਰਹਿ ਜਾਂਦਾ ਤੇ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਤੇ ਉਮੀਦ ਹੈ ਤੁਹਾਨੂੰ ਪਸੰਦ ਆਏਗਾ ਨਹਾਈ ਧੋਈ ਦਾ ਇਹ ਰਸਮ ਦਾ ਗੀਤ। ਤੇ ਕਮੈਂਟ ਕਰਕੇ ਦੱਸਿਓ ਮੈਨੂੰ ਤੁਹਾਨੂੰ ਕਿੱਦਾਂ ਦਾ ਲੱਗਿਆ। ਜਿਉਂਦੇ ਵਸਦੇ ਰਹੋ, ਸੁਖੀ ਰਹੋ, ਸਾਰੇ ਖੁਸ਼ ਰਹੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।